ਉਹ ਬਹੁਤੀਆਂ ਗੱਲਾਂ ਨਹੀਂ ਕਰਦੀ ਸੀ। ਜਦੋਂ ਕਦੀ ਸਫ਼ਰ ਕਰਦੇ ਹੁੰਦੇ, ਉਹ ਆਪਣਾ ਸਿਰ ਢੱਕਦੀ, ਪਰਸ ਚੋਂ ਕੋਈ ਛੋਟੀ ਜਿਹੀ ਕਿਤਾਬ ਕੱਢਦੀ ਤੇ ਪੜ੍ਹਨ ਲੱਗ ਜਾਂਦੀ। ਕਿਸੇ ਹਾਲ 'ਚ ਬੈਠੇ, ਆਵਾਜ਼ ਪੈ ਗਈ ਕਿ Madhu bala ਜੀ, ਸਟੇਜ ਤਿਆਰ ਹੈ ਤੁਹਾਡੀ ਪਰਫਾਰਮੈਂਸ ਲਈ, ਆ ਜਾਓ। ਉਦੋਂ ਉਹ ਕਿਤਾਬ ਪੜ੍ਹ ਰਹੀ ਸੀ। ਉਹ ਕਿਤਾਬ ਪਰਸ ਦੇ ਉੱਪਰ ਹੀ ਰੱਖ ਕੇ ਮੈਨੂੰ ਕਹਿੰਦੀ, ਮਹਿੰਦਰ ਜੀ, ਮੈਂ ਆਈ ਅਭੀ, ਇਸਕਾ ਧਿਆਨ ਰੱਖਣਾ। ਮੈਂ ਉਹ ਕਿਤਾਬ ਚੁੱਕ ਲਈ, ਜਦੋਂ ਖੋਲ੍ਹੀ ਫਾਰਸੀ ਅੱਖਰਾਂ 'ਚ ਜਪਜੀ ਸਾਹਿਬ ਸੀ। ਮੈਂ ਹੈਰਾਨ ਹੋ ਗਿਆ ਵੀ ਇਹ ਜਪਜੀ ਸਾਹਿਬ ਦੀ ਉਪਾਸ਼ਕ ਹੈ, ਜਪਜੀ ਸਾਹਿਬ ਦਾ ਪਾਠ ਕਰਦੀ ਹੈ। ਫਿਰ ਉਹਨੇ ਦੱਸਿਆ ਕਿ ਮੈਂ ਬਿਮਾਰ ਹੋ ਗਈ ਸੀ, ਮੈਨੂੰ ਬਚਣ ਦੀ ਉਮੀਦ ਨਹੀਂ ਰਹੀ ਸੀ। ਮੈਨੂੰ ਕਿਸੇ ਨੇ ਦੱਸਿਆ ਗੁਰੂ ਨਾਨਕ ਦੇਵ ਜੀ ਦਾ ਕਲਾਮ ਪੜ੍ਹੋ, ਉਹ ਦੁਨੀਆ ਦੇ ਕਲਿਆਣਕਾਰੀ ਪਿਤਾ ਨੇ, ਉਹ ਤੇਰੀ ਮਦਦ ਕਰਨਗੇ। ਮੈਨੂੰ ਫਾਰਸੀ ਅੱਖਰਾਂ 'ਚ ਕਿਸੇ ਨੇ ਜਪਜੀ ਸਾਹਿਬ ਲਿਆ ਕੇ ਦਿੱਤਾ, ਮੈਂ ਉਹਦਾ ਪਾਠ ਕਰਨ ਲੱਗੀ, ਮੈਂ ਠੀਕ ਹੋ ਗਈ। ਅੰਧੇਰੀ ਗੁਰਦੁਆਰੇ 'ਚ ਉਹ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ 'ਤੇ ਹਮੇਸ਼ ਜਾਂਦੀ। ਫਿਰ ਇੱਕ ਦਿਨ ਪ੍ਰਧਾਨ ਨੂੰ ਕਹਿਣ ਲੱਗੀ ਕਿ ਗੁਰਦੁਆਰੇ 'ਚ ਲੰਗਰ ਦੀ ਇਸ ਦਿਨ ਸੇਵਾ ਮੈਂ ਕਰਿਆ ਕਰਾਂਗੀ। ਤੇ ਫਿਰ ਉਹਦਾ ਅੱਬੂ ਕਹਿੰਦਾ, ਅਰਦਾਸ ਸਮਾਪਤ ਹੋਈ, ਕਹਿਣ ਲੱਗਾ ਮੇਰੀ ਧੀ ਨੇ ਤਾਂ ਨਹੀਂ ਲੰਗਰ ਦੀ ਸੇਵਾ ਬੰਦ ਕੀਤੀ, ਇਹਨੂੰ ਜਿੰਨੇ ਸਾਹ ਦਿੱਤੇ ਸਨ ਰੱਬ ਨੇ ਉਹ ਲੈ ਕੇ ਚਲੀ ਗਈ, ਵਿਦਾ ਹੋ ਗਈ, ਪਰ ਉਹਦੇ ਪੈਸੇ ਮੇਰੇ ਕੋਲ ਪਏ ਨੇ, ਉਹਦੀ ਇੱਛਾ ਪੂਰੀ ਹੋਣੀ ਚਾਹੀਦੀ ਹੈ, ਅੱਗੋਂ ਤੋਂ ਲੰਗਰ ਦੀ ਸੇਵਾ ਮੈਂ ਕਰਾਂਗਾ। 5 ਸਾਲ ਲੰਗਰ ਦੀ ਸੇਵਾ ਪਿਤਾ ਨੇ ਕੀਤੀ। ਦੇਵ ਜੀ ਦੇ ਗੁਰਪੁਰਬ ਵਾਲੇ ਦਿਨ ਅੰਧੇਰੀ ਦੇ ਗੁਰਦੁਆਰੇ ਜਾਓ, ਅੱਜ ਵੀ Madhu bala ਦੇ ਨਾਮ ਦੀ ਅਰਦਾਸ ਹੋ ਰਹੀ ਹੈ।
ਅਕਸਰ ਤੁਹਾਡਾ ਇੱਕ ਕਿੱਸਾ ਹੁੰਦਾ ਜੋ ਇੱਕ ਫਿਲਮੀ ਅਦਾਕਾਰ Madhu bala, ਉਹ ਸੋਸ਼ਲ ਮੀਡੀਆ 'ਤੇ ਕਾਫੀ ਵਾਇਰਲ ਹੋਇਆ। ਮੈਂ ਚਾਹੂੰਗਾ ਕਿ ਇੱਕ ਵਾਰ ਤੁਸੀਂ ਫਿਰ ਸਾਡੇ ਨਾਲ ਸਾਂਝਾ ਕਰਨਾ ਚਾਹੋ ਜੋ ਪਾਠ ਕਰਦੇ ਸੀਗੇ।
ਉਹ ਐਸ ਮਹਿੰਦਰ ਨੇ ਸੁਣਾਈ ਸੀ ਗੱਲ ਆਪਣੇ ਮਿੱਤਰਾਂ ਨੂੰ ਕਿ ਮੈਂ ਬਤੌਰ ਮਿਊਜ਼ਿਕ ਡਾਇਰੈਕਟਰ ਕਈਆਂ ਥਾਵਾਂ 'ਤੇ ਜਾਂਦਾ Madhu bala ਨਾਲ, ਟੈਕਸੀ 'ਤੇ, ਟ੍ਰੇਨ 'ਤੇ, ਜਹਾਜ਼ 'ਤੇ। ਉਹ ਬਹੁਤੀਆਂ ਗੱਲਾਂ ਨਹੀਂ ਕਰਦੀ ਸੀ। ਜਦੋਂ ਕਦੀ ਸਫ਼ਰ ਕਰਦੇ ਹੁੰਦੇ, ਉਹ ਆਪਣਾ ਸਿਰ ਢੱਕਦੀ, ਪਰਸ ਚੋਂ ਕੋਈ ਛੋਟੀ ਜਿਹੀ ਕਿਤਾਬ ਕੱਢਦੀ ਤੇ ਪੜ੍ਹਨ ਲੱਗ ਜਾਂਦੀ। ਕਿਉਂਕਿ ਸਿਰ ਢੱਕਦੀ ਸੀ, ਇਸ ਕਰਕੇ ਮੈਂ ਸੋਚਿਆ ਵੀ ਇਹ ਕੋਈ ਕਿਤਾਬ ਹੋਏਗੀ ਪਵਿੱਤਰ, ਧਾਰਮਿਕ ਕਿਤਾਬ ਹੋਏਗੀ ਕੋਈ। ਲੇਕਿਨ ਇਹ ਪੁੱਛਣਾ ਮੈਨੂੰ ਗੁਸਤਾਖੀ ਲੱਗਦੀ ਸੀ ਕਿ ਇਹ ਕਿਹੜੀ ਕਿਤਾਬ ਹੈ। ਇਉਂ ਕਈ ਵਾਰੀ ਹੋਇਆ। ਇੱਕ ਵਾਰ ਅਸੀਂ ਕਿਸੇ ਹਾਲ 'ਚ ਬੈਠੇ, ਆਵਾਜ਼ ਪੈ ਗਈ ਕਿ Madhu bala ਜੀ, ਸਟੇਜ ਤਿਆਰ ਹੈ ਤੁਹਾਡੀ ਪਰਫਾਰਮੈਂਸ ਲਈ, ਆ ਜਾਓ। ਉਦੋਂ ਉਹ ਕਿਤਾਬ ਪੜ੍ਹ ਰਹੀ ਸੀ। ਉਹ ਕਿਤਾਬ ਪਰਸ ਦੇ ਉੱਪਰ ਹੀ ਰੱਖ ਕੇ ਮੈਨੂੰ ਕਹਿੰਦੀ, ਮਹਿੰਦਰ ਜੀ, ਮੈਂ ਆਈ ਅਭੀ, ਇਸਕਾ ਧਿਆਨ ਰੱਖਣਾ। ਜੇ ਤਾਂ ਉਹ ਜ਼ਿਪ ਖੋਲ੍ਹ ਕੇ ਬੰਦ ਕਰਕੇ ਚਲੀ ਜਾਂਦੀ, ਫਿਰ ਮੈਂ ਖੋਲ੍ਹ ਕੇ ਨਹੀਂ ਦੇਖਦਾ ਸੀ ਕਿਤਾਬ। ਹੁਣ ਮੇਰੇ ਹਵਾਲੇ ਕਰ ਗਈ, ਮੈਂ ਉਹ ਕਿਤਾਬ ਚੁੱਕ ਲਈ, ਜਦੋਂ ਖੋਲ੍ਹੀ ਫਾਰਸੀ ਅੱਖਰਾਂ 'ਚ ਜਪਜੀ ਸਾਹਿਬ ਸੀ।
ਮੈਂ ਹੈਰਾਨ ਹੋ ਗਿਆ ਵੀ ਇਹ ਜਪਜੀ ਸਾਹਿਬ ਦੀ ਉਪਾਸ਼ਕ ਹੈ, ਜਪਜੀ ਸਾਹਿਬ ਦਾ ਪਾਠ ਕਰਦੀ ਹੈ। ਪੁੱਛਾਂਗੇ। ਜਦੋਂ ਆਈ ਮੈਂ ਪੁੱਛਿਆ, ਕਹਿੰਦੀ ਰਾਸਤੇ ਮੇਂ ਵਾਪਸ ਜਾਏਂਗੇ ਤਬ ਬਤਾਊਂਗੀ। ਫਿਰ ਉਹਨੇ ਦੱਸਿਆ ਕਿ ਮੈਂ ਬਿਮਾਰ ਹੋ ਗਈ ਸੀ, ਮੈਨੂੰ ਬਚਣ ਦੀ ਉਮੀਦ ਨਹੀਂ ਰਹੀ ਸੀ। ਮੈਨੂੰ ਕਿਸੇ ਨੇ ਦੱਸਿਆ ਗੁਰੂ ਨਾਨਕ ਦੇਵ ਜੀ ਦਾ ਕਲਾਮ ਪੜ੍ਹੋ, ਉਹ ਦੁਨੀਆ ਦੇ ਕਲਿਆਣਕਾਰੀ ਪਿਤਾ ਨੇ, ਉਹ ਤੇਰੀ ਮਦਦ ਕਰਨਗੇ। ਮੈਨੂੰ ਫਾਰਸੀ ਅੱਖਰਾਂ 'ਚ ਕਿਸੇ ਨੇ ਜਪਜੀ ਸਾਹਿਬ ਲਿਆ ਕੇ ਦਿੱਤਾ, ਮੈਂ ਉਹਦਾ ਪਾਠ ਕਰਨ ਲੱਗੀ, ਮੈਂ ਠੀਕ ਹੋ ਗਈ। ਤੇ ਮਹਿੰਦਰ ਜੀ ਦੱਸਦੇ ਨੇ ਕਿ ਅੰਧੇਰੀ ਗੁਰਦੁਆਰੇ 'ਚ ਉਹ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ 'ਤੇ ਹਮੇਸ਼ ਜਾਂਦੀ। ਜਦੋਂ ਕਦੀ ਉਹ ਲਿਖਤ ਕਰਦੀ ਸਾਈਨ ਐਗਰੀਮੈਂਟ ਪ੍ਰੋਡਿਊਸਰ ਨਾਲ, ਤਾਂ ਉਹਦੇ 'ਚ ਇਹ ਲਿਖੀ ਹੁੰਦੀ ਸੀ ਇੱਕ ਲਾਈਨ ਕਿ ਜਿਸ ਦਿਨ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੋਏਗਾ, ਉਸ ਦਿਨ ਬੰਬੇ ਦੇ ਅੰਧੇਰੀ ਗੁਰਦੁਆਰੇ 'ਚ ਮੈਂ ਹੋਣੀ ਚਾਹੀਦੀ, ਮੈਂ ਇਹ ਦਿਨ ਖੁੰਝਾਣਾ ਨਹੀਂ ਬਾਹਰ। ਉਹ ਪ੍ਰੋਡਿਊਸਰ ਉਹਦੀ ਇੱਛਾ ਦਾ ਪਾਲਣ ਕਰਦੇ। ਫਿਰ ਇੱਕ ਦਿਨ ਪ੍ਰਧਾਨ ਨੂੰ ਕਹਿਣ ਲੱਗੀ ਕਿ ਗੁਰਦੁਆਰੇ 'ਚ ਲੰਗਰ ਦੀ ਇਸ ਦਿਨ ਸੇਵਾ ਮੈਂ ਕਰਿਆ ਕਰਾਂਗੀ, ਤੁਹਾਡੀ ਮਰਜ਼ੀ। ਉਹ ਪੁੱਛਦੀ ਕਿੰਨਾ ਖਰਚ ਹੋ ਗਿਆ, ਚੈੱਕ ਕੱਟ ਦਿੰਦੀ। ਇਸ ਤਰ੍ਹਾਂ 6 ਸਾਲ ਲੰਘ ਗਏ। ਇੱਕ ਦਿਨ ਖਬਰ ਆਈ ਕਿ ਉਹ ਸੰਸਾਰ 'ਚੋਂ ਚਲੀ ਗਈ। ਪ੍ਰਬੰਧਕਾਂ ਨੇ ਸੋਚਿਆ ਵੀ ਸੇਵਾ ਕਰਦੀ ਸੀ ਗੁਰੂ ਦੇ ਲੰਗਰ ਦੀ, ਆਪਾਂ ਉਹਦੀ ਆਤਮਾ ਦੀ ਸ਼ਾਂਤੀ ਵਾਸਤੇ ਸਹਿਜ ਪਾਠ ਦਾ ਭੋਗ ਪਾਈਏ। ਪਾਠ ਦਾ ਭੋਗ ਪਾਇਆ। ਉਹਦਾ ਅੱਬੂ ਅਜੇ ਜਿਉਂਦਾ ਸੀ, ਅੱਬੂ ਨੂੰ ਸੱਦਿਆ ਗਿਆ, ਅੱਬੂ ਸ਼ਾਮਲ ਹੋਇਆ ਅਰਦਾਸ 'ਚ। ਤੇ ਫਿਰ ਉਹਦਾ ਅੱਬੂ ਕਹਿੰਦਾ, ਅਰਦਾਸ ਸਮਾਪਤ ਹੋਈ, ਕਹਿਣ ਲੱਗਾ ਮੇਰੀ ਧੀ ਨੇ ਤਾਂ ਨਹੀਂ ਲੰਗਰ ਦੀ ਸੇਵਾ ਬੰਦ ਕੀਤੀ, ਇਹਨੂੰ ਜਿੰਨੇ ਸਾਹ ਦਿੱਤੇ ਸਨ ਰੱਬ ਨੇ ਉਹ ਲੈ ਕੇ ਚਲੀ ਗਈ, ਵਿਦਾ ਹੋ ਗਈ, ਪਰ ਉਹਦੇ ਪੈਸੇ ਮੇਰੇ ਕੋਲ ਪਏ ਨੇ, ਉਹਦੀ ਇੱਛਾ ਪੂਰੀ ਹੋਣੀ ਚਾਹੀਦੀ ਹੈ, ਅੱਗੋਂ ਤੋਂ ਲੰਗਰ ਦੀ ਸੇਵਾ ਮੈਂ ਕਰਾਂਗਾ। 5 ਸਾਲ ਲੰਗਰ ਦੀ ਸੇਵਾ ਪਿਤਾ ਨੇ ਕੀਤੀ। ਫਿਰ ਖਬਰ ਆਈ ਪਿਤਾ ਜੀ ਚਲੇ ਗਏ। ਪਿਤਾ ਜੀ ਦੀ ਆਤਮਾ ਦੀ ਸ਼ਾਂਤੀ ਵਾਸਤੇ ਪਾਠ ਦਾ ਭੋਗ ਪਾਇਆ ਗਿਆ। ਸੰਗਤ ਕਹਿੰਦੇ ਇਹ ਪਿਓ ਧੀ ਸੇਵਾ ਕਰਨੋਂ ਖੁਦ ਤਾਂ ਹਟੇ ਨਹੀਂ, ਰੱਬ ਨੇ ਚਾਹਿਆ ਜਦੋਂ ਸੰਸਾਰ ਚੋਂ ਚਲੇ ਗਏ, ਤਾਂ ਇਹਨਾਂ ਦੀ ਸੇਵਾ ਬੰਦ ਨਹੀਂ ਹੋਣੀ ਚਾਹੀਦੀ। ਪੈਸੇ ਲੰਗਰ ਦੇ ਸੰਗਤ ਦਿਆ ਕਰੇਗੀ ਤੇ ਅਰਦਾਸ Madhu bala ਦੇ ਨਾਂ ਦੀ ਜਾਰੀ ਰਹੇ, ਇਹ ਸਾਡੀ ਇੱਛਾ ਹੈ। ਤੋ ਐਸ ਮਹਿੰਦਰ ਜੀ ਆਪਣੇ ਦੋਸਤਾਂ ਨੂੰ ਕਹਿੰਦੇ ਨੇ ਕਿ ਤੁਸੀਂ ਕਦੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਵਾਲੇ ਦਿਨ ਅੰਧੇਰੀ ਦੇ ਗੁਰਦੁਆਰੇ ਜਾਓ, ਅੱਜ ਵੀ Madhu bala ਦੇ ਨਾਮ ਦੀ ਅਰਦਾਸ ਹੋ ਰਹੀ ਹੈ। ਤੋ ਜਿਹੜੇ ਉਹਨਾਂ ਨੂੰ ਪ੍ਰੇਮ ਕਰਦੇ ਨੇ ਜਾਂ ਜਿਨ੍ਹਾਂ ਨੇ ਕੀਤਾ ਸੀ, ਉਹ ਵੱਖਰੀ ਤਰ੍ਹਾਂ ਦੇ ਨੇ, ਉਹਨਾਂ ਦੀਆਂ ਮੁਹੱਬਤਾਂ ਵੱਖਰੀ ਤਰ੍ਹਾਂ ਦੇ ਨੇ, ਅਮਰ ਨੇ, ਕਾਇਮ ਰਹਿਣਗੀਆਂ, ਸਾਡੇ ਵਾਸਤੇ ਸੇਧ ਦੇਣ ਲਈ ਕਾਰਗਰ ਹੋਣਗੀਆਂ, ਰੌਸ਼ਨੀ ਦੇਣਗੀਆਂ।
ਜੀ।